ਉੱਥੇ ਚਾਰ ਪੰਜ ਸਰੂਪ ਪੈਟਰੋਲ ਪਾ ਕੇ ਤੇ ਉਹ ਅਗਨ ਭੇਟ ਕਰ ਦਿੱਤੇ ਆ। ਤੇ ਇਹ ਜਿਹੜੀ ਸਾਜ਼ਿਸ਼ ਹੋਈ ਆ, ਇਹ ਸਰਕਾਰ ਨੂੰ ਤੁਰੰਤ ਜਿਹੜੀ ਆ ਲੱਭਣੀ ਚਾਹੀਦੀ ਆ, ਕਿਉਂਕਿ ਸਮੁੱਚਾ ਸਿੱਖ ਪੰਥ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਸ਼ਹੀਦੀ ਗੁਰਪੁਰਬ ਮਨਾ ਰਿਹਾ ਤੇ ਇਹੋ ਜਿਹੇ ਸੈਂਸਿਟਿਵ ਸਮੇਂ ਦੇ ਵਿੱਚ ਅਸੀਂ ਤਾਂ ਉਥੋਂ ਨਗਰ ਕੀਰਤਨ ਲਿਆਉਣ ਦਾ ਤੇ ਉਹ ਸਰਕਾਰ ਨਾਲ ਵੀ ਬੈਠ ਕੇ ਵਿਚਾਰ ਕਰ ਰਹੇ ਸੀ, ਪਰ ਇਹੋ ਜਿਹੀ ਦੁਖਦ ਘਟਨਾ ਦਾ ਘਟ ਜਾਣਾ, ਇਹਦੇ ਪਿੱਛੇ ਕਿਹੜੇ ਅਨਸਰ ਆ ਤੇ ਇਹਨਾਂ ਜਿਹੜੇ ਹੈਗੇ ਉਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਆ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਸੈਂਟਰ ਸਰਕਾਰ ਇਹ ਬੇਅਦਬੀਆਂ ਦੇ ਮੁੱਦੇ ਤੇ ਜਿਹੜੀ ਆਪਣੇ IPC ਦੇ ਵਿੱਚ, ਜਿਹਨੂੰ ਆਪਾਂ ਹੁਣ ਨਵਾਂ ਭਾਰਤੀ ਨਿਗਮ ਕੋਈ BNS ਕਹਿੰਦੇ ਆ, ਉਹਦੇ ਵਿੱਚ ਸੋਧ ਕਰੇ ਤੇ ਉਹ ਜਿਹੜੇ ਸੈਕਸ਼ਨ ਆ ਉਹਨਾਂ ਦੇ ਵਿੱਚ ਕੈਪੀਟਲ ਪਨਿਸ਼ਮੈਂਟ ਕਰੇ, ਕਿਉਂਕਿ ਸਰਕਾਰਾਂ ਪਹਿਲਾਂ ਵੀ ਇਹਦੇ ਬਾਰੇ ਐਕਟ ਬਣਾਉਂਦੀਆਂ ਰਹੀਆਂ, ਪਰ ਉਹ ਐਕਟ ਐਕਟ ਹੀ ਬਣ ਕੇ ਰਹਿ ਗਿਆ, ਉਹਨਾਂ ਦੀ ਕੋਈ ਅਮਲ ਦਰਾਮਦ ਨਹੀਂ ਹੋਈ। ਤੇ ਅੱਜ ਵੀ ਸਰਕਾਰ ਜਿਹੜੀ ਆ, ਇਹ ਵੀ ਮੈਂ ਸਮਝਦਾ ਇੱਕ ਬੇਅਦਬੀ ਦਾ ਬਿੱਲ ਲਿਆ ਕੇ ਉਹਦੇ ਤੇ ਆਪਣੀ ਰਾਜਨੀਤੀ ਉਹ ਖੇਡ ਰਹੀ ਆ। ਪਤਾ ਤਾਂ ਹੈਗਾ ਵੀ ਮੂਹਰੇ ਬਣਨਾ ਕੁਛ ਨਹੀਂ, ਕਿਉਂਕਿ ਸੈਂਟਰਲ ਐਕਟ ਆ ਤੇ ਸੈਂਟਰਲ ਐਕਟ ਜਿੰਨਾ ਚਿਰ ਅਮੈਂਡ ਨਹੀਂ ਹੁੰਦਾ, ਓਨਾ ਚਿਰ ਕੋਈ ਸਾਨੂੰ ਆਪਣੇ ਇਨਸਾਫ ਨਹੀਂ ਮਿਲਣਾ। ਤੇ ਮੈਂ ਸਮਝਦਾ ਵੀ ਇਹ ਦਿਨੋਂ ਦਿਨ ਜਿਹੜੇ ਆ ਘਟਨਾਵਾਂ ਇਦਾਂ ਦੀਆਂ ਵੱਧ ਰਹੀਆਂ। ਖਾਸ ਕਰਕੇ ਮੈਂ ਠੀਕ ਆ, ਸਾਰੇ ਧਰਮਾਂ ਦਾ ਸਤਿਕਾਰ ਅਸੀਂ ਕਰਦੇ ਹਾਂ। ਸਤਿਗੁਰੂ ਜੀ ਸਾਨੂੰ ਸਿੱਖਿਆ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਇਹ ਦਿੱਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਦਸਮ ਪਾਤਸ਼ਾਹ ਨੇ ਤਾਂ ਸਾਰਿਆਂ ਸਿੱਖਾਂ ਨੂੰ ਆਦੇਸ਼ ਹੀ ਕਰ ਦਿੱਤਾ। ਤੇ ਸਾਡੇ ਪੂਰਬਲਿਆਂ ਨੇ ਜਿਹੜੇ ਅਰਦਾਸ ਬਣਾਈ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੇਅਦਬੀਆਂ ਹੋਰ ਕਿਸੇ ਗ੍ਰੰਥ ਦੀਆਂ ਨਹੀਂ ਹੁੰਦੀਆਂ, ਕੇਵਲ ਦਾ ਕੇਵਲ ਜਦੋਂ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੀ। ਇਹ ਪਤਾ ਨਹੀਂ ਹੁਣ ਮੈਨੂੰ ਕਿਹੜੀ ਇਹਦੇ ਪਿੱਛੇ ਸਾਜ਼ਿਸ਼ ਵੱਡੀ ਚੱਲਦੀ ਆ, ਤੇ ਗੁਰੂ ਸਾਹਿਬ ਕਿਰਪਾ ਕਰਨ ਇਹਦੇ ਵਿੱਚ ਅਮੈਂਡਮੈਂਟ ਕਰਕੇ ਇਹ 'ਚ ਕੈਪੀਟਲ ਪਨਿਸ਼ਮੈਂਟ ਜਿਹੜੀ ਆ ਉਹ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਫਿਰ ਇਦਾਂ ਦਾ ਕੋਈ ਕਾਰਜ ਕਰਦਾ ਉਹਨੂੰ ਫਿਰ ਤਾਂ ਜ਼ਿੰਦਗੀ ਜੇਲ੍ਹ ਦੇ ਵਿੱਚ ਵੀ ਰਹਿਣਾ ਪਵੇ।
SGPC ਵੱਲੋਂ ਕੋਈ ਵਫਦ ਭੇਜਿਆ? ਟੀਮ ਭੇਜਤੀ ਜੀ।
ਸਾਡੇ ਪ੍ਰਤਾਪ ਸਿੰਘ, ਸਰਦਾਰ ਅਜੈਬ ਸਿੰਘ ਤੇ ਨਾਲ ਸਰਦਾਰ ਗੁਰਮੀਤ ਸਿੰਘ ਬੂਹ ਮੈਂਬਰ, ਤੇ ਸਾਡਾ ਜਿਹੜਾ ਮਿਸ਼ਨ ਆ ਜੰਮੂ ਦਾ ਉਹ ਤੜਕੇ ਚਲ ਗਿਆ ਹਰਪਿੰਦਰ ਸਿੰਘ, ਉਹ ਉੱਥੇ ਪਹੁੰਚ ਵੀ ਗਿਆ ਆ। ਤੇ ਮੈਂ ਵੀ ਹੁਣ ਯਤਨ ਕਰਦਾ ਉਹਨਾਂ ਕੋਲੋਂ ਰਿਪੋਰਟ ਲੈ ਕੇ, ਜੇ ਮੈਨੂੰ ਵੀ ਆਪ ਜਾਤੀ ਤੌਰ ਤੇ ਜਾਣਾ ਪਿਆ ਤੇ ਮੈਂ ਵੀ ਫਿਰ ਤੁਰੰਤ ਰਵਾਨਗੀ ਲੈ ਲੂੰਗਾ ਇੱਥੋਂ।
ਜੰਮੂ 'ਚ ਕਿਹੜੇ ਇਲਾਕੇ 'ਚ? ਸਾਂਬਾ ਜੀ।
ਸਾਂਬਾ ਹੈਗਾ ਇਹ, ਕਿਉਂਕਿ ਉੱਥੇ ਮੈਂ ਹਾਲਾਤ ਦੇਖਦਾ ਬਹੁਤ ਸਿੱਖਾਂ ਦੇ ਚੰਗੇ ਆ, ਜਿਹੜੇ ਸਿੱਖ ਆ ਉਹ ਤਿਆਰ ਬਰ ਤਿਆਰ ਅੰਮ੍ਰਿਤਧਾਰੀ ਆ, ਤੇ ਇਹੋ ਜਿਹੇ ਵੀ ਹਾਲਾਤਾਂ ਦੇ ਵਿੱਚ ਉੱਥੇ ਘਟਨਾ ਘਟ ਜਾਣੀ ਮੈਂ ਸਮਝਦਾ ਬਹੁਤ ਮਾੜੀ ਆ।